ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਇੱਕ ਬੱਚਾ ਹੋਰ ਦਿਖ ਗਿਆ ਬਾਬੇ ਆਪਾਂ ਨੂੰ, ਖੱਬੀ ਗੁਲਾਬੀ ਕੱਛ ਵਾਲਾ ਕਾਲਾ, ਚੋਬਰ ਕੇ ਘਰਾਂ ਕੰਨੀ ਬੈਠਾ ਬਈ ਉਹ ਬੱਚਾ, ਠੀਕ ਹੈ। ਤੇ ਚਲੋ ਹੁਣ ਆਪਾਂ ਵੀ ਐਂ ਕਰੀਏ, ਜਿੰਨੇ ਵੀ ਸਾਰੇ ਬੱਚੇ ਆ, ਠੀਕ ਹੈ, ਮੈਨੂੰ ਇਕੱਠੇ ਹੋਏ ਕਾਹਤੋਂ ਬੈਠੇ ਲੱਗਦੇ ਆ, ਜਿੰਨੇ ਵੀ ਸਾਰੇ ਬੱਚੇ ਆ, ਉਹਨਾਂ ਨੂੰ ਅੱਖਾਂ 'ਚ ਮੈਡੀਸਨ ਪਾ ਪਾ ਬਾਹਰ ਛੱਡਣੇ ਆਪਾਂ। A to Z ਤੱਕ ਸਾਰੇ ਬੱਚਿਆਂ ਦੀਆਂ ਅੱਖਾਂ 'ਚ ਦਵਾਈ ਪਾ ਕੇ ਤੇ ਫਿਰ ਉਦੋਂ ਬਾਅਦ ਜਦੋਂ ਖੁੱਡੇ 'ਚ ਲਾਵਾਂਗੇ ਆਪਾਂ, ਉਦੋਂ ਇਹਨਾਂ ਨੂੰ ਕੁਛ ਮੈਡੀਸਨ ਦੇਵਾਂਗੇ। ਤੇ ਇੱਕ ਮੈਡੀਸਨ ਹੋਰ, ਬਾਕੀ ਫੋਟੋਆਂ ਫਾਟੋਆਂ ਭੇਜੀਆਂ ਮੇਰੇ ਕੋਲ, ਆਪਾਂ ਦੇਖਦੇ ਹਾਂ ਚਲੋ ਕੀ ਬਣਦਾ, ਕਰਦੇ ਹਾਂ ਹੀਲਾ ਇਹਨਾਂ ਦਾ, ਹਨਾ ਯਾਰ। ਜਾਂ ਇਹਨਾਂ ਨੂੰ ਪਾਣੀ ਪੂਣੀ ਵੀ ਇਹਨਾਂ ਦਾ ਚੱਕਦੇ ਹਾਂ, ਫਿਰ ਇਹਨਾਂ ਨੂੰ ਪਾਣੀ 'ਚ ਵੀ ਪਾਵਾਂਗੇ ਐਂਟੀਬਾਇਓਟਿਕ ਪਾਊਡਰ। ਤੇ ਫਿਰ ਬਣਾਉਣੇ ਆ ਹੱਲ, ਆਪਾਂ ਸ਼ਿਫਟ ਇੱਧਰਲੇ ਖੁੱਡੇ 'ਚ ਕਰ ਦਿੰਦੇ ਆ ਜਾਂ ਤਾਂ ਬੱਚੇ ਉਹਦੀ ਥਾਂ ਇੱਧਰ, ਹਨਾ। ਚਲੋ ਓਕੇ, ਬਸ ਠੀਕ ਆ ਬਾਬੇ, ਦੇਖੋ ਤੁਸੀਂ, ਆਪਾਂ ਲਾਉਣੇ ਆ ਫੋਨ ਟਾਈਮ ਲੈਪਸ ਤੇ ਬੱਚੇ ਬੁੱਚੇ ਕੱਢਦੇ ਆ ਬਾਹਰ। ਬਾਕੀ ਖੁੱਡੇ ਖੱਡੇ ਵੀ ਸਾਫ਼ ਕਰਨੇ, ਕੰਮ ਬਹੁਤ ਕਰਨੇ ਅੱਜ ਵੀ। ਹਾਂਜੀ, ਖੋਲੀਏ ਜੀ ਬੈਠਕ। ਭੈਣ ਇੱਥੇ ਫੰਗ ਜੇ ਕਾਹਦੇ ਖਿੱਲਰਦੇ ਆ ਰੋਜ਼ ਮਾੜੇ ਜਿਹੇ। ਕੋਈ ਜਾਨਵਰ ਹਮਲਾ ਤਾਂ ਨਹੀਂ ਕਰਦਾ ਬੱਚਿਆਂ ਤੇ। ਲਓ ਜੀ, ਇਧਰੋਂ ਲਾਈਟ ਕਰਤੀ ਬੰਦ। ਹੋਰ ਕੋਈ ਦੇਖ ਕੇ ਇੱਧਰ, ਜੇ ਕੋਈ ਹੈਗਾ ਦੇਖਣ ਵਾਲਾ ਤਾਂ। ਚੱਲ ਹੋਰ ਤਾਂ ਕੀ ਹੋਣਾ ਦੇਖਣ ਵਾਲਾ। ਖੁੱਡੇ ਖਾਡੇ ਕਰਤੇ ਹੀ ਸਾਫ਼, ਛਿੱਕਾਂ ਲੱਗ ਗਈਆਂ, ਐ ਨਲੀ ਵੀ ਲੱਗ ਗਈ। ਆ ਵੀ ਕਰਤਾ ਵੀ ਸਾਫ਼, ਠੀਕ ਹੈ। ਲਓ ਦੇਖੋ, ਜਾਲ ਵੀ ਕਰਤਾ ਸਾਫ਼ ਪੂਰਾ ਇੱਕ ਨੰਬਰ। ਤੇ ਆਹ ਖੁੱਡਾ ਵੀ ਕਰਤਾ ਜੀ ਸਾਫ਼ ਪੂਰਾ ਇੱਕ ਨੰਬਰ। ਤੇ ਲਓ ਜੀ, ਆਹ ਖੁੱਡਾ ਵੀ ਕਰਤਾ ਸਾਫ਼ ਪੂਰਾ ਇੱਕ ਨੰਬਰ ਜਮਾਂ ਐਨ। ਸਾਰੀਆਂ ਠੋਕਰਾਂ ਟਾਕਰਾਂ ਥੱਲੋਂ ਆਲ੍ਹਣੇ ਊਲ੍ਹਣਿਆਂ ਚੋਂ ਫਰਸ਼ ਫੁਰਸ਼ ਨਾ, ਕੁੱਲ ਮਿਲਾ ਕੇ ਸਾਰੇ ਖੁੱਡੇ ਸਾਫ਼ ਹੋ ਗਏ। ਆਹ ਦੋਵੇਂ ਕੱਲ੍ਹ ਕਰਤੇ ਸੀ ਚੋਬਰ ਨੇ, ਅੱਜ ਚੋਬਰ ਨੇ ਜਾਲ ਕਰਤਾ ਤੇ ਪਰਲੇ ਖੁੱਡੇ ਦੋਵੇਂ ਮੈਂ ਕਰਤੇ ਸਾਫ਼, ਠੀਕ ਹੈ। ਇਹ ਹੋ ਗਏ ਸਾਰੇ ਸਾਫ਼। ਤੇ ਬੈਠਕ ਤੁਹਾਨੂੰ ਪਤਾ ਬੈਠਕ ਵੱਡੀ ਬਹੁਤ ਹੈ, ਕਬੂਤਰ ਘੱਟ ਹੈ, ਬੈਠਕ ਐਡੀ ਗੰਦੀ ਹਜੇ ਹੋਈ ਨਹੀਂ ਗੀ, ਹਨਾ। ਇਹਨੂੰ ਅਗਲੇ ਵਾਰੀ ਜਦੋਂ ਖੁੱਡੇ ਸਾਫ਼ ਕੀਤੇ, ਉਦੋਂ ਖੁੱਡਿਆਂ ਦੇ ਨਾਲ ਸਾਫ਼ ਕਰ ਦਾਂਗੇ ਬਈ ਆਪਾਂ, ਠੀਕ ਹੈ। ਖੁੱਡੇ ਖਾਡੇ ਹੋ ਗਏ ਸਾਫ਼। ਮੇਰੀ ਹਾਲਤ ਦੇਖ ਲਓ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਆ ਦੇਖੋ, ਠੀਕ ਹੈ ਜੀ। ਤੇ ਆਹ ਲਿਆਂਦਾ ਪੰਪ ਜਿਹਾ, ਨਲੀ ਰਾ ਕੀ ਓਏ। ਓਹੋ, ਜਿਹੜੀ ਚੀਜ਼ ਦਾ ਡਰ ਸੀ ਉਹੀ ਹੋ ਗਿਆ। ਆਹ ਪੰਪ ਲਿਆਂਦਾ ਬਈ ਸਪਰੇਅ ਮਾਰਨ ਨੂੰ, ਠੀਕ ਹੈ। ਹੁਣ ਕਿਹੜੀ ਸਪਰੇਅ ਹੈ ਤੇ ਕਿੰਨੀ ਮਾਰਨੀ ਹੈ ਤੇ ਕਿਵੇਂ ਮਾਰਨੀ ਹੈ, ਹਨਾ, ਉਹ ਤੁਹਾਨੂੰ ਦੱਸਦੇ ਹੈਗੇ। ਤੇ ਬਾਕੀ ਅੱਜ ਜਿੰਨੇ ਬੱਚੇ ਸਾਰੇ ਬਾਹਰ ਕੱਢੇ ਆ ਬਈ, ਸਾਰੇ ਬੱਚਿਆਂ ਦੇ ਦਵਾਈ ਪਾ ਕੇ ਫੇਰ ਬਾਹਰ ਕੱਢੇ ਆ, ਠੀਕ ਹੈ। ਸਾਰੇ ਜਿੰਨੇ ਹੀ ਬੱਚੇ ਬਾਹਰ ਬੈਠੇ ਆ। ਤੇ ਉਹ ਕਾਲਾ ਚੀਨਾ ਬੱਚਾ ਵੀ ਉਹ ਚੋਬਰ ਕੇ ਘਰ ਨਾਲ ਹੀ ਬੈਠਾ ਹੈ। ਉਹ ਜਮਾਂ ਕਾਲਾ ਜਿਹੜਾ ਖੱਬੀ ਗੁਲਾਬੀ ਕੱਛ ਵਾਲਾ, ਉਹ ਚੋਬਰ ਕੇ ਘਰੇ ਹੀ ਉਤਰੀ ਜਾਂਦਾ ਹੈ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਛਤਰੀ ਲੈ ਜਾ ਆਪਣੀ ਤੇ ਛਤਰੀ ਲਾ ਲਾ ਤੇ ਆਪਦੇ ਘਰੇ ਬਹਾ ਲਾ ਜਾ ਕੇ। ਇੱਕ ਵਾਰੀ ਇੱਧਰ ਲੈ ਕੇ ਛੱਡ ਕੇ ਦੇਖ ਲਾਂਗੇ ਆਪਾਂ, ਜੇ ਇੱਥੇ ਅੱਡੇ ਲੱਗ ਗਿਆ ਠੀਕ ਹੈ, ਜੇ ਤੇਰੇ ਅੱਡੇ ਲੱਗ ਗਿਆ ਤਾਂ ਵੀ ਠੀਕ ਹੈ। ਜੇ ਇੱਧਰ ਲੱਗ ਗਿਆ ਇੱਧਰ ਉਡਾ ਲਾਂਗੇ, ਜੇ ਉੱਧਰ ਲੱਗ ਗਿਆ ਤਾਂ ਉੱਧਰ ਉਡਾ ਲਈਂ, ਗੱਲ ਮੁੱਕੀ ਰਾਂਦ ਗਈ, ਹਨਾ। ਕੇਰਾਂ ਮੈਂ ਕਿਹਾ ਇੱਕ ਵਾਰੀ ਫੜ ਲਿਆ, ਉਹਨੂੰ ਲਾਹ ਲਿਆ। ਤੇ ਜੇ ਉਹ ਆਪਣਾ ਕਾਲਾ ਚੀਨਾ ਬੱਚਾ ਹੱਥ ਆ ਗਿਆ, ਕਾਲਾ ਮਤਲਬ ਗੁਲਾਬੀ ਕੱਛ ਵਾਲਾ, ਫਿਰ ਸਿਰਫ ਇੱਕ ਬੱਚਾ ਬਾਹਰ ਰਹਿ ਜੂ ਆਪਣਾ ਹਰੀਆਂ ਬਗਲਾਂ ਵਾਲਾ ਕਾਲਾ ਚੀਨਾ, ਠੀਕ ਹੈ। ਬਾਕੀ ਓਕੇ ਆ, ਠੀਕ ਆ ਬਸ। ਹੋ ਪਤਾ ਨਹੀਂ ਕੀ ਯਾਰ, ਜਾਮ ਜਿਹਾ ਹੋ ਜਾਂਦਾ ਸਾਰਾ ਕੁਝ ਯਾਰ। ਮੂੰਹ ਨਹੀਂ ਬੰਨ੍ਹਿਆ ਸੀ ਅੱਜ ਮੈਂ ਸਵਾਰ ਕੇ। ਬਸ ਠੀਕ ਆ ਬ੍ਰੋ, ਕਰਦੇ ਆ ਹੁਣ ਆਪਾਂ ਉਹ ਸਪਰੇਅ ਸਪਰੂ ਦੀ ਤਿਆਰੀ ਮਾਰਨ ਦੀ, ਨਾਲੇ ਪਾਣੀ ਪੂਣੀ ਲਿਆਉਣਾ ਘਰੋਂ ਪੀਣ ਵਾਲਾ। ਹਾਂਜੀ।
ਹਾਂਜੀ, ਕੀ ਕਰੀ ਜਾਂਦੇ ਜੀ?
ਤੇ ਮਾਰ ਦੇ।
ਹੈਂ?
<laughs> ਲੀਓ ਤੇ। ਇਹ ਬਣਾਈ ਜਾਂਦੇ ਆ, ਵਧੀਆ ਸੀ। ਆਏ ਫੜੂਗਾ।
ਉਹ ਉੱਥੇ ਚਲਾਇਆ ਉਹਨੇ, ਮੈਂ ਕਿਹਾ ਕੱਲੀ ਹਵਾ ਹੀ ਕੱਢੀ ਗਿਆ।
ਆਈਂ ਆ, ਉਹੀ ਤਾਂ ਗੱਲ ਆ। ਇਹ ਬਈ ਦਵਾਈ ਤੁਹਾਨੂੰ ਮੈਂ ਦੱਸਦਾ ਕਿਹੜੀ ਆ, ਆਜੋ। ਨਾਲੇ ਦਵਾਈ ਦਿਖਾ ਦਿੰਦਾ, ਨਾਲੇ ਪਾਉਣੀ ਕਿੰਨੀ ਹੈ, ਉਹ ਵੀ ਦਿਖਾ ਦਿੰਦਾ ਤੁਹਾਨੂੰ, ਠੀਕ ਹੈ। ਪਹਿਲਾਂ ਪੰਪ ਜਿਹਾ ਲਿਆਂਦਾ ਬਈ ਆਹ, ਕਿੰਨੇ ਦਾ ਆਇਆ ਇਹ?
ਇਹ 200 ਦਾ ਆਇਆ ਯਾਰ।
200 ਦਾ ਆਇਆ? ਠੀਕ ਹੈ ਜੀ। ਤੇ ਆਹ ਦਵਾਈ ਆ ਬਈ ਵਾਇਰਸ ਤੋਂ। ਮੈਂ ਤਾਂ ਕਹਿਣਾ ਇੱਧਰ ਕਰ, ਇੱਧਰ, ਇੱਧਰ ਐਂ ਕਰ, ਇੱਧਰੋਂ ਐਂ ਜਾ ਹਨਾ, ਇੱਧਰ ਹੀ ਹੋਏ ਨਾ, ਮੈਂ ਵੀ ਆਇਆ। ਬਸ ਇੱਥੇ ਹੱਥ ਬਣਾ ਦੇ। ਆਹ ਦਵਾਈ ਹੈ, ਹੁੰਦੀ ਨੇ ਚੰਗੀ ਤਰ੍ਹਾਂ?
ਹਾਂ।
ਇੱਕ ਨੰਬਰ ਹਨਾ। ਇਹ ਦਵਾਈ ਹੈ, ਨਾਂ ਪੜ੍ਹ ਲਓ ਇਹਦਾ ਚੰਗੀ ਤਰ੍ਹਾਂ। ਤੇ 500 ml ਹੈ, ਮਹਿੰਗੀ ਬਹੁਤ ਹੈ ਇਹ, 800-900 ਦੀ, ਕੀ ਪਤਾ ਹੁਣ 1000 ਦੀ ਹੋ ਗਈ ਹੋਵੇ। ਤੇ ਇਹ ਇੰਨੇ ਵਾਇਰਸਾਂ ਤੋਂ ਕੰਮ ਕਰਦੀ ਆ। ਦੇਖੋ, ਆ ਸਾਰੇ ਲਿਖੇ ਹੋਏ ਆ ਜਿੰਨੇ ਵਾਇਰਸ, ਠੀਕ ਹੈ, ਇੰਨੇ ਵਾਇਰਸਾਂ ਤੋਂ ਕੰਮ ਕਰਦੀ ਹੈ। ਤੇ ਇਹ ਹੁਣ ਇੰਨੇ ਵਾਇਰਸਾਂ ਤੋਂ ਕੰਮ ਕਰਦੀ ਆ ਬਈ ਇਹ। ਕੋਈ ਨਾ, ਇੱਥੇ ਰੋਕ, ਇੱਥੇ ਰੋਕ, ਇੱਥੇ ਰੋਕ ਲੈ, ਰੋਕ ਕੇ ਵੇਖ ਲਓ ਵੀਡੀਓ ਪੌਜ਼ ਕਰਕੇ, ਠੀਕ ਹੈ। ਤੇ ਬਾਕੀ ਆਹ ਡੋਜ਼ ਹੈ ਇਹਦੀ, ਐ ਕਿੰਨੀ ਪਾਉਣੀ, ਆਹ ਸਾਰੀ ਡੋਜ਼ ਹੈ ਇਹਦੀ। ਆ ਦੇਖੋ, ਇੱਥੇ ਰੋਕ ਇੱਕ ਥਾਂ ਤੇ, ਆਹ ਡੋਜ਼ ਆ ਬਈ ਇਹਦੀ, ਆਹ ਸਾਰੀ ਪੜ੍ਹ ਲਓ, ਵੀਡੀਓ ਰੋਕ ਕੇ ਦੇਖ ਲਓ ਆਪੇ।
ਤੇ ਸਾਰੇ ਖੁੱਡਿਆਂ 'ਚ ਛਿੜਕੀ ਜਾਂਦੇ ਆ ਬਈ, ਠੀਕ ਹੈ ਕਿ ਨਹੀਂ? ਕਵਰਡ ਵਾਇਰਸ ਤੋਂ ਹੈਗੀ ਇਹ 500 ml 50 litre ਚ। ਕਵਰਡ ਵਾਇਰਸ ਵੀ ਜਿਹੜੇ ਵਾਇਰਸ ਨੂੰ ਆਪਾਂ ਕਵਰ ਕਰ ਲਿਆ ਤੇ ਆਪਦੀ ਮਨ ਦੀ ਤਸੱਲੀ ਲਈ ਪਾਉਣੀ ਹੈ।
ਹਾਂ ਹਾਂ
ਅਨਕਵਰਡ ਵਾਇਰਸ ਜਿਹੜਾ ਹਜੇ ਆਪਣੇ ਹਿਸਾਬ 'ਚ ਨਹੀਂ ਆਇਆ, ਉਹ ਵਾਇਰਸ ਲਈ ਇਹ ਹੈਗੀ ਇਹ 50 ਲੀਟਰ 'ਚ 1500 ml।
ਹਾਂ,
ਤੁਹਾਨੂੰ ਘਟਾ ਆਪੇ ਲਿਓ, ਸਮਝ ਗਏ? ਹੁਣ ਅਸੀਂ ਇੰਨੇ ਪੜ੍ਹੇ ਲਿਖੇ ਤਾਂ ਤੁਹਾਨੂੰ ਦੱਸ ਹੀ ਦਿੰਦੇ ਵੀ ਇੰਨੇ 'ਚ ਇੰਨੀ ਪਊਗੀ, ਠੀਕ ਹੈ ਕਿ ਨਹੀਂ? ਤੇ ਕਵਰਡ ਵਾਇਰਸ 'ਚ ਪੈਂਦੀ ਇਹ 500 ml 50 litre 'ਚ, ਤੇ ਅਨਕਵਰਡ ਲਈ ਪੈਂਦੀ ਆ 1500 ml 50 litre 'ਚ। ਤੇ ਅਸੀਂ ਤਾਂ ਬਸ ਆਪਦੀ ਤੱਕ ਜੀ ਨਾਲ 20-30 ml 2 litre 'ਚ ਪਾ ਕੇ ਮਾਰੀ ਜਾਂਦੇ ਹੈਗੇ, ਸਿੱਧਾ ਹੀ ਹਿਸਾਬ ਹੈ, ਠੀਕ ਹੈ ਕਿ ਨਹੀਂ? ਆਹ ਦੇਖੋ, ਪਹਿਲਾਂ ਪਾਉਣੀ ਪੈਂਦੀ ਗਲਾਸ 'ਚ ਪੈਗ ਵਾਂਗੂ, ਨਹੀਂ ਤੇ ਪੈਗ ਵਾਂਗੂ ਐਂ ਗਲਾਸ 'ਚ ਪਾ ਲੈਣੀ, ਠੀਕ ਹੈ ਜੀ। ਤੇ ਗਲਾਸ 'ਚ ਬਸ ਭਰ ਕੇ ਤੇ ਛੰਡਾਂਗੇ ਉਹਦੇ 'ਚ ਆਪਾਂ, ਇੰਨਾ ਹੀ ਕੰਮ ਹੈ, ਠੀਕ ਹੈ ਮੇਰੇ ਵੀਰੋ। 25-25 ਕੁ ਪਾਈ ਜਾਂਦੇ ਵਾਧੂ ਆ ਯਾਰ ਆਪਾਂ, ਗਲਤ ਗੱਲ ਹੈ।
ਹੂੰ,
ਚਲੋ ਬਾਬੇ ਠੀਕ ਹੈ, ਦਿਖਾਉਣੇ ਹੁਣ ਰੁਕ ਆ ਗਏ ਜੀ।
ਉੱਤੋਂ ਛੰਡ ਗਏ।
ਪਹਿਲਾਂ ਮੈਂ ਪਿੰਜਰਿਆਂ ਦੇ ਤਾਂ ਤੋਂ ਦੇ ਕੇ ਤਾਂ ਲਾਂਡਾ ਹੈ।
ਹਾਂ
ਆਹ ਦੇਖੋ, ਘੋੜਾ ਕਰ ਲਾ ਲੋਡ।
ਹਾਂ,
ਠੀਕ ਹੈ ਜੀ। ਇੱਕ ਗੱਲ ਹੋਰ, ਹੁਣ ਤੁਸੀਂ ਆਖੋਗੇ ਵੀ ਖੁੱਡਾਂ 'ਚ ਕਿਵੇਂ ਮਾਰੋਗੇ?
ਆਇਓ ਆਇਓ ਆਇਓ।
ਖੁੱਡਿਆਂ 'ਚੋਂ ਦਾਣਿਆਂ ਵਾਲੇ ਭਾਂਡੇ ਬਾਹਰ, ਪਾਣੀ ਵਾਲਾ ਭਾਂਡਾ ਬਾਹਰ ਤੇ ਛੋਟੇ ਬੱਚੇ ਬਾਹਰ, ਜਿਹੜੇ ਛੋਟੇ ਤੁਸੀਂ ਆਪ ਹੀ ਸਮਝਦੇ ਹੋ। ਇੱਕ ਤਾਂ ਹੋ ਗਏ, ਇਹ ਬੱਚਿਆਂ ਦਾ ਕੋਈ ਡਰ ਨਹੀਂ, ਇਹ ਅਡਲਟ ਹੈ, ਮਤਲਬ ਇਹ ਤਾਂ ਵੱਡੇ ਹੋ ਗਏ।
ਹੂੰ, ਹਾਂ, ਜਿਹਨਾਂ ਦੇ ਫੰਗ ਵੀ ਨਹੀਂ ਆਏ ਹੁੰਦੇ ਵਿਚਾਰਿਆਂ ਦੇ।
ਛੋਟੇ ਬੱਚੇ ਅਡਲਟ ਨਹੀਂ ਹੋਏ ਇਹ, ਹਾਂ, ਉਹ ਸਾਰੇ ਬੱਚੇ ਬਾਹਰ, ਆਂਡੇ ਬਾਹਰ। ਵੱਡੇ ਕਬੂਤਰਾਂ ਉੱਤੇ ਵੱਜ ਜੇ ਕੋਈ ਚੱਕਰ ਨਹੀਂ। ਆ ਤੁਹਾਡੇ ਸਾਹਮਣੇ ਵੱਡੇ ਕਬੂਤਰਾਂ ਤੇ ਮਾਰੂੰਗਾ ਮੈਂ, ਤੇ ਆਹੋ ਜਿਹੇ ਵੱਡੇ ਬੱਚਿਆਂ ਤੇ ਵੱਜ ਜੇ, ਜਿਹੜੇ ਜਿਹੜੇ ਆ ਬੱਚੇ ਐ, ਕੋਈ ਰੌਲੇ ਵਾਲੀ ਗੱਲ ਨਹੀਂ। ਛੋਟੇ ਬੱਚਿਆਂ ਤੇ ਤੇ ਦਾਣੇ ਤੇ ਤੇ ਪਾਣੀ ਤੇ ਨਾ ਪਵੇ, ਠੀਕ ਹੈ।
ਹੂੰ, ਛੰਡ ਦੇ, ਕੰਨੀ ਕੰਨੀ ਤੋਂ ਲੱਗ ਜਾ।
ਆ ਦੇਖੋ, ਹੁਣ ਇੱਥੇ ਛੱਡ ਦਿੰਦੇ ਆ, ਇਹ ਖੜ ਜਾ, ਪੰਪ ਭਰ ਲੈ, ਖੜ ਜਾ। ਬਣ ਗਈ ਗੱਲ,
ਹੂੰ, ਬਣਦੀ ਆ, ਬਣਦੀ ਆ।
ਓਕੇ ਰਿਪੋਰਟ
ਓਕੇ, ਆ ਮਾਰ ਦੇ ਟੁੱਟ ਦੇ ਕੰਨੀ ਤੇ।
ਸਹੀ ਹੈ।
ਆ ਬੰਨੀਆਂ ਤੇ ਵੀ ਛੰਡ ਦੇ, ਕੋਈ ਨਹੀਂ ਹੁੰਦਾ ਬੰਨੀਆਂ ਤੇ,
ਇੱਥੇ ਛੱਡ ਦੇ, ਡਰ ਲੱਗਦਾ ਨਾ।
ਹੋਰ ਕੁਛ ਨਹੀਂ ਹੁੰਦਾ, ਛੰਡ ਦੇ। ਹਾਂ, ਉਧਰ ਧੁਰਤਾ ਹੀ ਮਾਰਿਆ।
ਇੰਨੀ ਦੂਰੋਂ ਵੱਜਣੀ ਨਹੀਂ, ਉੱਤੇ ਉਹਨਾਂ ਤੇ ਵੀ ਛੰਡ ਦਿੰਦੇ।
ਨਹੀਂ, ਉਹ ਤਾਂ ਉੱਡ ਜਾਣਗੇ, ਹੁਣ ਅੰਦਰ ਵੜ ਕੇ ਮਾਰਾਂਗੇ ਆਪਾਂ।
ਹਾਂ, ਉੱਤੇ ਛੰਡ ਦਾਂਗੇ ਨਾ।
ਲੈ ਬਈ, ਹੁਣ ਐਂ ਕਰਕੇ ਸਾਰੇ ਖੁੱਡਾਂ 'ਚ ਮਾਰ ਦੇ ਥੱਲੇ ਆ ਕੇ। ਹਾਂਜੀ, ਹੋ ਗਿਆ ਜੀ ਸਾਰਾ ਕੰਮ ਡਨ। ਸਾਰੇ ਖੁੱਡਾਂ 'ਚ ਸਪਰੇਅ ਮਾਰਤੀ ਬਈ, disinfect ਕਰਤੇ ਸਾਰੇ ਖੁੱਡੇ। ਆ ਪਿਆ ਪੰਪ ਤੇ ਹੋ ਪਈ ਆਪਣੀ ਵੀ ਮੈਡੀਸਨ, ਆ ਪਈ ਸਾਹਮਣੇ, ਠੀਕ ਹੈ, ਆਹ ਵਾਲੀ। ਲੱਗੇ ਸਵੇਰ ਦੇ ਆ ਬਾਈ, ਪਹਿਲਾਂ ਖੁੱਡੇ ਸਾਫ਼ ਕੀਤੇ ਜੱਚ ਕੇ ਨਾ ਸਾਰੇ, ਫਿਰ ਸਾਰੇ ਖੁੱਡਿਆਂ 'ਚ ਜੱਚ ਕੇ ਸਪਰੇਅ ਮਾਰੀ ਬਈ, ਸਾਰੇ ਕਬੂਤਰਾਂ ਤੇ, ਸਾਰੇ ਕੇ ਖਾਨੇ 'ਚ, ਇੱਕ ਇੱਕ ਕੰਧ ਤੇ, ਛੱਤ ਤੇ ਤੇ ਫਰਸ਼ ਤੇ, ਸਾਰੇ ਕਿਤੇ ਸਪਰੇਅ, ਸਭ ਕੁਝ ਕਲੀਨ, ਸਭ ਡਨ ਹੈ। ਸਿਰਫ ਆਹ ਇੰਨੇ ਬੱਚੇ ਰਹਿ ਗਏ ਬਸ, ਜਿਹੜੇ ਆ ਬਾਹਰ ਬੈਠੇ ਆ, ਇਹਨਾਂ ਤੇ ਕਿਸੇ ਤੇ ਨਹੀਂ ਵੱਜੀ। ਤੇ ਇਹਨਾਂ ਨੂੰ ਅੰਦਰ ਵਾੜ ਕੇ ਨਾ ਖੁੱਡੇ 'ਚ, ਤੇ ਇਹਨਾਂ ਉੱਤੇ ਫੇਰ ਮਾਰਾਂਗੇ ਸਾਰਿਆਂ ਤੇ, ਠੀਕ ਹੈ। ਫਿਰ ਕੁਝ ਹੋਰ ਅੱਖ ਖਰਾਬ ਵਾਸਤੇ ਦਵਾਈ ਦੂਈ ਲਿਆਵਾਂਗੇ ਤੇ ਕੋਈ ਐਂਟੀਬਾਇਓਟਿਕ ਵਗੈਰਾ ਪਾਵਾਂਗੇ। ਬਾਕੀ ਪਾਣੀ ਪੂਣੀ ਵਾਲੇ ਭਾਂਡੇ ਸਭ ਬਾਹਰ ਕੱਢ ਰੱਖੋ, ਦੇਖੋ ਨਾ, ਪਾਣੀ ਵਾਲੇ ਭਾਂਡੇ ਸਾਰੇ ਬਾਹਰ ਪਏ ਆ, ਦਾਣੇ ਵਾਲੇ ਭਾਂਡੇ ਸਭ ਸਾਫ਼ ਸੂਫ ਕਰਦੇ ਆ, ਸਭ ਇੱਕ ਨੰਬਰ ਬਣਾਉਣੇ ਆ ਮਾਹੌਲ। ਤੇ ਬਸ ਮੈਨੂੰ ਨਾ ਪਾਣੀ ਦੀ ਤੇਹ ਲੱਗੀ ਜਾਂਦੀ ਹੈ, ਚੋਬਰ ਆ ਜੇ ਨਾ ਮਾੜਾ ਜਿਹਾ, ਚੋਬਰ ਜਿਹਾ ਗਿਆ ਖੇਤ, ਜੇ ਉਹ ਆ ਜੇ ਤਾਂ ਫਿਰ ਮੈਂ ਘਰੋਂ ਪੀਣ ਵਾਲਾ ਪਾਣੀ ਚੱਕੀ ਲਿਆਵਾਂ। ਨਾਲੇ ਮੂੰਹ ਹੱਥ ਧੋਇਆ ਮੈਂ, ਸਪਰੇਅ ਜੀ ਵੱਜ ਗਈ ਸਾਰੇ ਸਿਰ ਸੁਰ ਤੇ ਅੱਖਾਂ ਉੱਖਾਂ 'ਚ ਪੈ ਗਈ ਮੇਰੇ ਤਾਂ। ਤੇ ਇਹ ਧੋ ਆਊਂਗਾ ਨਾਲੇ, ਫਿਰ ਆ ਕੇ ਕਰਦੇ ਆ ਵੀਡੀਓ ਕੰਟੀਨਿਊ। ਚੁਬਰ ਨੂੰ ਤਾਂ ਆ ਹੀ ਗਿਆ ਉੜ ਕੇ ਮੇਰੇ ਹਿਸਾਬ ਨਾਲ ਤਾਂ। ਲਓ ਜੀ, ਪਹਿਲਾਂ ਤਾਂ ਛੱਡੀਏ ਕਬੂਤਰ ਆਪਾਂ, ਠੀਕ ਹੈ, ਫਿਰ ਤੁਹਾਨੂੰ ਦੱਸਦੇ ਵੀ ਕੀ ਆਈਟਮ ਹੈ ਇਹ। ਦੋ ਬੱਚੇ ਆ ਗਏ ਇੱਧਰ ਆਪਣੇ, ਇੱਕ ਤਾਂ ਰੱਤੀ ਤੇ ਇੱਕ ਝਾਲਰ ਵਾਲਾ। ਇਹਨਾਂ ਮਗਰ ਆਏ ਆ ਬਾਬੇ। ਚਲੋ ਚਲੋ ਚਲੋ, ਜਾਂਦੇ ਆ ਘਰ ਨੂੰ, ਜਾਂਦੇ ਆ, ਜਾਂਦੇ ਆ, ਜਾਂਦੇ ਆ। ਇੱਧਰ ਫਿਰਦੇ ਉੱਡੇ ਯਾਰ ਪਿੰਡ ਦੇ ਦੂਜੇ ਪਾਸੇ।
ਆ ਫਿਰਦੀ ਰੱਤੀ, ਤਾਂ ਮਗਰ ਫਿਰਦਾ ਝਾਲਰ ਵਾਲਾ। ਤੇ ਬੱਚੇ ਕਰੀ ਜਾਂਦੇ ਸੀਗੇ ਅੰਦਰ। ਆਹ ਖੁੱਡਾ ਬੰਦ ਕਾਹਤੋਂ ਕਰਤਾ ਇੱਕ? ਹੈਂ? ਮੈਂ ਕਰਕੇ ਗਿਆ? ਅੱਛਾ, ਹਾਂ, ਪਰ ਮੈਂ ਹੀ ਕਰਕੇ ਆਉਂਗਾ ਨਾ। ਚੱਲ ਚੱਲ ਪੁੱਤ, ਅੰਦਰ ਹੀ ਚੱਲ, ਬਾਹਰ ਕਿੱਧਰ ਆਉਣਾ ਹੁਣ ਤੂੰ? ਇੱਕ ਮਿੰਟ, ਖੁੱਡੇ ਖੋਲ ਹੀ ਦਈਏ। ਚੱਲ ਚੱਲ ਤੂੰ ਵੀ ਪੁੱਤ ਛਤਰੀ ਛੁਤਰੀ ਤੇ ਆ ਜਾ। ਰੱਤੀ ਪਤਾ ਨਹੀਂ ਉਧਰ ਉੱਚੀ ਚੜ੍ਹ ਜਾਂਦੀ ਹੈ ਪੂਰੀ, ਉਧਰ ਨੀਵੀਂ ਹੋ ਜਾਂਦੀ ਹੈ। ਉਹ ਬਸ ਉਹਦੇ ਛੱਪੜ ਛੱਪੜ ਤੇ ਉੱਡੀ ਫਿਰਦੀ ਹੈ। ਅੱਛਾ, ਉੱਚੀ ਸੀਗੀ। ਬਾਜ ਬਹੁਤ ਬੜਾ ਟੁੱਟਦਾ। ਹਾਂ, ਹਾਂ, ਹਾਂ। ਤੇ ਚਲੋ ਭਾਈ ਦੇਖਦੇ ਆ ਹਨਾ, ਤਿੰਨ ਕਬੂਤਰ ਉੱਡੇ ਫਿਰਦੇ, ਇੱਕ ਹਰੀ ਝਾਲਰ ਲੱਗੇ ਆ ਨਾਲੇ, ਇਹੋ ਜੀ ਕੋਈ ਗੱਲ ਨਹੀਂ, ਉੱਡੇ ਕੱਲ੍ਹ ਵੀ ਉੱਡ ਗਏ ਤੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਉੱਡ ਕੇ ਆ ਕੇ ਬੈਠੇ ਆ। ਤੇ ਇੱਕ ਬਿੱਠ ਕਾਂਤਰਾ, ਉਹਦਾ ਬੰਦ ਹੀ ਖੜਾ ਜਦੋਂ ਦਾ ਉੱਡਿਆ, ਠੀਕ ਹੈ ਕਿ ਨਹੀਂ? ਨੀਵਾਂ ਆਇਆ ਸੀ, ਫੇਰ ਮੁੜ ਗਿਆ ਤਾਂ ਹੀ। ਠੀਕ ਹੈ, ਬਿੱਠ ਕਾਂਤਰਾ, ਉਹ ਕੀ ਰੰਗ ਉਹਦੇ, ਹਰੀਆਂ ਕਾਂਤਰਾਂ ਸ਼ਾਇਦ ਗੁਲਾਬੀ ਬਿੱਠ, ਤੇ ਇੱਕ ਫਿਰਦਾ ਸੱਜੀ ਹਰੀ ਝਾਲਰ, ਤੇ ਇੱਕ ਰੱਤੀ ਫਿਰਦੇ ਖੱਬੀ ਗੁਲਾਬੀ ਬਗਲ ਦੀ। ਤਿੰਨ ਕਬੂਤਰ ਉੱਡੇ ਫਿਰਦੇ, ਤਿੰਨੇ ਹੀ ਲੱਗੇ, ਤਿੰਨੇ ਹੀ ਵੱਡੇ ਕਬੂਤਰ ਆ ਪੂਰੇ। ਤੇ ਚਲੋ ਕੋਈ ਨਾ, ਨਾਲ ਨਾਲ ਨਿਗਾਹ ਰੱਖਦੇ ਆ, ਨਾਲ ਨਾਲ ਡਿਊ ਪੀਂਦੇ ਆ ਤੇ ਆਪਣਾ ਕੀ ਹੁੰਦਾ, ਮਿਕਸਚਰ ਭੁਜੀਆ ਖਾਂਦੇ ਆ। ਬਾਕੀ ਕੁਝ ਬੱਚੇ ਤਾਂ ਗਏ ਅੰਦਰ, ਕੁਝ ਰਹਿ ਗਏ। ਰੱਤੀ ਆਉਂਦੀ ਹੈ? ਕੋਈ ਨਾ, ਕੋਈ ਨਾ, ਮੈਂ ਛਾਲ ਦੂੰਗਾ ਇਧਰੋਂ ਕਬੂਤਰ, ਡਰੀ ਨਾ ਤੂੰ, ਆਉਣ ਦੇ, ਭੜਕਾ ਦਿਆਂਗੇ ਆਪਾਂ ਕਬੂਤਰ ਇਧਰੋਂ। ਆਉਣ ਦੇ, ਆਉਣ ਦੇ, ਕੋਈ ਨਾ, ਆਉਣ ਦੇ, ਆਉਣ ਦੇ, ਆਉਣ ਦੇ। ਯਾਰ ਕੱਲੀ ਰੱਤੀ ਨੇ ਯਾਰ ਜਲੂਸ ਕੱਢ ਰੱਖਿਆ ਸਾਰੇ ਕੰਮ ਦਾ ਯਾਰ। ਕਾਂਤ ਵਾਲਾ ਵੀ ਅੱਕ ਕੇ ਪਾਸੇ ਬਹਿ ਗਿਆ ਵਿਚਾਰਾ ਫੇਰ। ਚਲੋ ਕੋਈ ਨਾ, ਪਾਣੀ ਪੂਣੀ ਪੀਤਾ ਹੁਣ ਤਾਂ। ਰੱਤੀ ਆਈ ਸੀ ਘਰ ਨੂੰ ਜਮਾਂ ਇੱਥੋਂ ਮੁੜ ਕੇ ਯਾਰ, ਸਾਨੂੰ ਦਿਸੀ ਨਹੀਂ ਕਿੱਧਰ ਕੁੱਧਰ ਗਈ ਯਾਰ ਬਾਬੇ। ਆ ਗਈ, ਦੋਵੇਂ ਬੱਚੇ ਘਰ ਤੇ ਹੀ, ਬਣ ਗਈ ਗੱਲ ਜੀ। ਕੜੀ ਮੁਸ਼ੱਕਤ ਤੋਂ ਬਾਅਦ ਆਪ ਹੀ ਆ ਗਏ, ਅਸੀਂ ਕਿਹੜਾ ਲਾਸ ਪਾ ਕੇ ਲਿਆਂਦੇ ਆ। ਸਹੀ ਗੱਲ ਹੈ, ਉਹ ਤਾਂ ਹੋਵੇ ਅਸੀਂ ਰੱਸੀ ਪਾ ਕੇ ਘਰ ਤੇ ਲਿਆਂਦੇ ਹੋਣ, ਉਹੀ ਅਸੀਂ ਮਗਰ ਭੱਜੇ ਫਿਰੇ, ਆਪੇ ਘਰ ਤੇ ਹੈਗਾ। ਉਹ ਇੱਕ ਤਾਂ ਠੱਪੇ ਕੁੱਟ ਮਸ਼ੀਨ ਤੇ ਨਾਲ ਰੱਤੀ ਖੱਬੀ ਗੁਲਾਬੀ ਬਗਲ ਵਾਲੀ ਤੇ ਝਾਲਰ ਵਾਲਾ ਬਹਾ ਲਿਆ ਬਈ, ਝਾਲਰ ਵਾਲਾ ਉਹ ਥੱਲੇ ਬੈਠ ਛਤਰੀ ਤੇ, ਉਹ ਵੀ ਉੱਡ ਕੇ ਸਿੱਧਾ ਆ ਗਿਆ। ਸਾਰਾ ਪਿੰਡ ਗਾਹ ਕਰਕੇ ਸਿੱਧੇ ਆਉਂਦੇ ਆ। ਆਹ ਜੂਬ ਜਿਹਾ ਕਿਹੜੀ ਵੱਜਦਾ ਸਾਡੇ ਵਾਲਿਆ, ਹਟ ਜਾ। ਹਾਂ ਹਾਂ, ਹੁਣ ਪਤਾ ਲੱਗਾ ਘਰ ਨੂੰ ਸਹੀ ਕਿੱਥੇ ਆ ਮੇਰਾ। ਹਾਂ, ਮਾਲਕ ਖੜਾ ਥੱਲੇ ਮੇਰਾ। ਕਿੱਥੇ ਆ? ਆ ਗਈ। ਆਇਆ, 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 ਆਇਆ। ਆਇਆ ਕਮਲਗੇ। ਆਇਆ, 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 ਆਇਆ। ਬਹੁਤ ਸੋਹਣੀ, ਬਹੁਤ ਸੋਹਣੀ। ਝਾਲਰ ਵਾਲੇ ਦਾ ਫਿਰਦਾ ਵਿਚਾਰਾ ਡਿੱਗਦਾ ਢਹਿੰਦਾ। ਹਾਂ ਪੁੱਤ, ਤੈਨੂੰ ਵੀ ਅੰਦਰ ਕਰ, ਆ ਜਾ, ਚੱਲ ਉੱਡ ਕੇ ਛਤਰੀ ਬੈਠ। ਚੱਲ, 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 ਛਤਰੀ ਤੇ, ਹਾਂ। ਛਤਰੀ ਤੋਂ ਤੇ ਫੇਰ ਤੈਨੂੰ ਕਰਾਂਗੇ ਅੰਦਰ। ਹੁਣ ਨਹੀਂ ਆਂਦੀ ਹੈ ਨਾ। ਮੈਂ ਵੀ ਥੱਲੇ ਆਉਣਾ ਯਾਰ, ਥੱਕ ਜੇ ਗਏ ਬਾਈ ਤੋਂ ਬਾਬੇ ਉਹਨਾਂ। ਬਸ ਹੁਣ ਤਾਂ ਨਾ ਦਾਣਾ ਪਾਣੀ ਰੈਡੀ ਕਰਕੇ। ਰੱਤੀ ਵੀ ਬੈਠ ਗਈ ਬਈ, ਖੱਬੀ ਗੁਲਾਬੀ ਬਗਲ ਵਾਲੀ ਬਾਲੀ ਰੱਤੀ ਵੀ ਤੇ ਬਸ ਲਾਉਣੇ ਆ ਹੁਣ। ਤੇ ਇੱਕ ਰਹਿ ਗਿਆ ਬਿੱਠ ਕਾਂਤਰ ਲਾਉਣ ਦਾ, ਹੁਣ ਲਾਹ ਕੇ ਤੇ ਦਾਣਾ ਪਾਣੀ ਕਰਕੇ ਰੈਡੀ ਤੇ ਹੁਣੇ ਪਾ ਚੱਲਦੇ ਆ ਇਹਨਾਂ ਨੂੰ।
ਹਾਂਜੀ, ਆਹ ਮੈਡੀਸਨ ਹੈ ਜੀ ਇੱਕ ਹੋਰ ਅੱਖਾਂ ਵਾਸਤੇ, ਠੀਕ ਹੈ। ਹੈ ਦੂਜੀ ਵੀ ਮੱਝ ਆਖੇ ਨੇ ਵੀ ਪਸ਼ੂਆਂ ਦੇ ਥਣ ਚ ਪਾਉਣ ਵਾਲੀ, ਠੀਕ ਹੈ ਕਿ ਨਹੀਂ? ਹੈ ਇਹ ਵੀ ਪਸ਼ੂਆਂ ਦੇ ਥਣਾਂ 'ਚ ਪਾਉਣ ਵਾਲੀ, ਠੀਕ ਹੈ। ਦੋਵੇਂ ਹੀ ਪਸ਼ੂਆਂ ਦੇ ਥਣਾਂ 'ਚ ਪਾਉਣ ਵਾਲੀਆਂ, ਬਸ ਫਰਕ ਇੰਨਾ ਹੈ ਵੀ ਆਹ ਸਸਤੀ ਹੈ, ਉਹ ਮਹਿੰਗੀ ਹੈ। ਹਾਂ, ਤੇ ਉਹ ਚੁੱਪ ਕਰ ਯਾਰ, ਕਰਾਂ ਹੁਣ ਗੱਲ ਕਰ, ਹੁਣ ਸੀਰੀਅਸ ਗੱਲ ਕਰ ਲੈਣ ਦੇ ਯਾਰ। ਤਾਇਆ, ਤਾਇਆ, ਚਾਹ ਪੀ ਲਾ। ਆ ਹੈਗੀ 217 ਦੀ, ਠੀਕ ਹੈ, ਤੇ ਦੂਜੀ ਹੈਗੀ 40 ਦੀ। ਫਰਕ ਇੰਨਾ ਕਿ ਉਹ 40 ਦੀ ਆ, 217 ਦੀ ਹੈ। ਦੋਵੇਂ ਹੀ ਮੱਝ ਦੇ ਥਣਾਂ 'ਚ, ਮਤਲਬ ਪਸ਼ੂਆਂ ਦੇ ਥਣਾਂ 'ਚ ਪਾਉਣ ਵਾਲੀਆਂ, ਤੇ ਦੋਵੇਂ ਹੀ ਕਬੂਤਰਾਂ ਦੀਆਂ ਅੱਖਾਂ 'ਚ, ਕਬੂਤਰਾਂ ਦੀਆਂ ਅੱਖਾਂ ਦੇ ਟ੍ਰੀਟਮੈਂਟ ਵਾਸਤੇ ਵਰਤੀਆਂ ਜਾਂਦੀਆਂ, ਠੀਕ ਹੈ। ਹੁਣ ਬਲਜੀਤ ਤੋਂ ਐਂ ਕਰ, 5 ਕਿਲੋ ਕਣਕ ਫੜ ਲਿਆ ਧਾਰੀ, ਭੱਜ ਕੇ ਬਲਜੀਤ ਦਾ ਫੜ ਲਿਆ ਤੂੰ, ਤੈਨੂੰ ਗੱਟਾ ਦੇਵਾਂ ਮੈਂ। ਲਾ ਲਾ ਗੱਟਾ ਲੈ ਜਾ।
ਲਿਆਓ 5 ਕਿਲੋ।
ਤੇ ਗੱਟਾ ਤੈਨੂੰ ਉਹ ਕਲੀ ਵਾਲ ਨੂੰ ਉਹ ਰਹਿਣ ਦੇ, ਕਣਕ ਖਰਾਬ ਹੋ ਜਾਊ ਆਪਣੀ, ਜਾ ਭੱਜ ਕੇ ਜਾ।
ਉਹ ਕਲੀ ਵਾਲਾ ਦੇ ਦੇ।
ਤੇ ਬਲਜੀਤ ਤੋਂ ਕਣਕ ਵੀ ਲਿਆਂਦੀ ਜੀ। ਕਣਕ ਲੈ ਕੇ ਚੋਪਰ ਦੇ ਵਿੱਚ ਵੀ ਪਾਤੀ ਬ੍ਰੋ। ਓਕੇ, ਨਾਈਸ, ਸੈੱਟ ਆ ਵੀ ਕੰਮ ਹਨਾ। ਹੁਣ ਐਂ ਕਰੀਏ, ਫੋਨ ਲਾਈਏ ਟਾਈਮ ਲੈਪਸ ਤੇ, ਤੇ ਨਾਲੇ ਤਾਂ ਸਪਰੇਅ ਪਾ ਕੇ ਉਹਦੇ ਚ ਗੇਲਣ ਜੇ ਚ, ਠੀਕ ਹੈ, ਨਾਲੇ ਤਾਂ ਛੰਡ ਦਈਏ ਬੱਚਿਆਂ ਤੇ ਆਪਾਂ, ਨਾਲੇ ਤਾਂ ਬੱਚਿਆਂ ਤੇ ਸਪਰੇਅ ਮਾਰਦੇ ਜਿੰਨੇ ਅੰਦਰ ਬੈਠੇ ਆ, ਤੇ ਫਿਰ ਦਾਣਾ ਪਾਣੀ ਕਰਕੇ ਰੈਡੀ। ਆ ਦੇਖੋ ਕਬੂਤਰ ਢਿੱਲੇ ਆ ਜਾਲ ਵਾਲੇ ਯਾਰ, ਊਈਂ ਪਤਾ ਲੱਗ ਜਾਂਦਾ ਕਬੂਤਰਾਂ ਦਾ। ਦੇਖੋ ਕਿਵੇਂ ਅੱਖਾਂ ਮੀਚੀ ਜਾਂਦੇ ਕਬੂਤਰ ਲੈ। ਅੱਜ ਯਾਰ ਦੇਖੋ ਮੋਜਾ ਕਿਵੇਂ ਅੱਖਾਂ ਮੀਚੀ ਜਾਂਦਾ। ਫਰਕ ਜੀ ਬਾਹਲੇ ਆ ਕਬੂਤਰ ਯਾਰ।
ਅੱਖਾਂ ਜਿਹੀਆਂ ਮੀਚੀ ਜਾਂਦੇ ਕਬੂਤਰਾਂ ਦੇ, ਸੁੰਨ ਜਿਹੇ ਹੋ ਕੇ ਬੈਠੇ ਆ। ਭੈਣ ਚੋ ਯਾਰ, ਕਮਾਲ ਹੈ ਇਹਨਾਂ ਦੀ ਯਾਰ, ਹਨਾ। ਹੱਕ ਨਹੀਂ ਐ ਬੈਠਣ ਦਾ ਕਬੂਤਰਾਂ ਦਾ ਯਾਰ ਬਈ। ਚਲ ਕੋਈ ਨਾ, ਇੱਕ ਹੋਰ ਕੰਮ ਵੀ ਕਰਨਾ, ਉੱਤੋਂ ਪੱਲੀ ਪਾ ਕੇ ਇਹਨੂੰ ਕਵਰ ਵੀ ਕਰ ਦੂੰਗਾ। ਚਲੋ ਮੈਂ ਸਾਰਾ ਕੰਮ ਕਰਦਾ ਹਨਾ, ਇੱਥੇ ਪੱਲੀਆਂ ਪਾ ਕੇ ਉਹਨੂੰ ਨਾਲੇ ਕਵਰ ਕਰਦਾ, ਨਾਲੇ ਦਾਣਾ ਪਾਣੀ ਰੈਡੀ ਕਰਦਾ, ਨਾਲੇ ਬੱਚਿਆਂ ਤੇ ਸਪਰੇਅ ਮਾਰਦਾ। ਪਰ ਟਾਈਮ ਲੈਪਸ 'ਚ ਸਾਰੇ ਕੰਮ ਨਿਬੇੜਦੇ ਆ। ਇੱਕ ਬੱਚਾ ਉੱਡਦਾ ਰਿਹਾ ਇਕੱਲਾ ਬਿੱਠ ਕਾਂਤਰਾਂ ਵਾਲਾ ਹਨਾ। ਤੇ ਅੱਜ ਜਿੰਨੇ ਕੱਢੇ ਸੀ ਬੱਚੇ ਭਾਈ, ਉਹ ਸਾਰੇ ਅੰਦਰ ਹੈ ਅੱਜ ਦੀ ਘੜੀ ਵਾਲੇ ਤਾਂ, ਠੀਕ ਹੈ ਕਿ ਨਹੀਂ? ਤੇ ਉਧਰ ਤੇ ਬਸ ਠੀਕ ਹੈ, ਡਨ ਹੈਗਾ। ਮੈਂ ਸਾਰੇ ਮੰਨ ਕੇ ਚੱਲੋ ਕਬੂਤਰਾਂ ਨੂੰ ਦਾਣਾ ਪਾਣੀ ਹੋ ਗਿਆ ਬਈ। ਤੇ ਇਧਰੋਂ ਆਹ ਜਾਲ ਵੀ ਢੱਕਤਾ ਤਾਂ ਤੋਂ ਆਪਾਂ ਪੱਲੀ ਨਾਲ ਵਧੀਆ ਐਨ ਪੱਲੀ ਪੂਰੀ ਸੂਰੀ ਆ ਗਈ ਉੱਤੇ, ਜਮਾਂ ਸਿਰਾ ਹੋ ਗਿਆ ਕੰਮ ਹਨਾ। ਆਹ ਦੇਖੋ, ਉੱਤੋਂ ਜਮਾਂ ਢੱਕਤਾ ਜਾਲ, ਇੱਟਾਂ ਉਟਾਂ ਰੱਖਤੀਆਂ ਚੰਗੀ ਤਰ੍ਹਾਂ, ਥੱਲੇ ਵੀ ਦਾਣਾ ਪਾਣੀ, ਇੱਧਰ ਵੀ ਦਾਣਾ ਪਾਣੀ, ਇੱਧਰ ਵੀ ਦਾਣਾ ਪਾਣੀ, ਉੱਧਰ ਵੀ ਦਾਣਾ ਪਾਣੀ, ਡਨ ਹੈ। ਇੱਕ ਤਾਂ ਬਾਹਰ ਹੈਗਾ ਕਾਂਤ ਵਾਲਾ ਕਬੂਤਰ ਬਈ, ਠੀਕ ਹੈ। ਬੱਚੇ ਅੱਜ ਕੱਢੇ ਸੀ 48 ਬੱਚੇ, 48 ਦੇ 48 ਪੂਰੇ। ਕਾਂਤ ਵਾਲਾ ਤਾਂ 2 ਦਿਨ ਪਹਿਲਾਂ ਦੇ ਬਾਹਰ ਹੈ, ਤਾਂ ਅੰਦਰ ਕੀਤਾ ਹੀ ਨਹੀਂ। ਕਾਲੇ ਦਾ ਸ਼ਾਇਦ ਦੱਸਤਾ ਹੋਊਗਾ। ਤੇ ਕਾਲਾ ਜਿਹਾ ਬੱਚਾ ਜਿਹੜਾ ਕੱਛ ਵਾਲਾ ਬਈ, ਉਹ ਦੁਪਹਿਰੇ ਉੱਡ ਕੇ ਘਰ ਤੇ ਵੀ ਆਇਆ ਸੀਗਾ ਹਨਾ, ਤੇ ਉਹਨੂੰ ਡਿੱਗਣਾ ਤਾਂ ਚਾਹੀਦਾ ਸੀ ਉਹਨੂੰ ਪਾਕਾਂ ਵਾਲਿਆਂ ਵਾਂਗੂ, ਜਿਵੇਂ ਉੱਥੇ ਮੋਟਰਸਾਈਕਲ ਡਿੱਗੇ ਸੀਗੇ ਵਾਹਣ 'ਚ ਗਲ ਪਰਨੇ। ਪਰ ਸਾਲਾ ਆਇਆ, ਸਾਨੂੰ ਤਾਂ ਬਾਹਲੀ ਉਮੀਦ ਸੀ, ਇੱਧਰੋਂ ਤੁਰਿਆ ਸਿੱਧਾ। ਮੈਂ ਕਿਹਾ ਵੀ ਨਾ ਬੱਚਾ ਕੱਲ੍ਹ ਦਾ ਬਾਹਰ ਹੈ ਤੇ ਵੀ ਹਾਂ, ਮੈਂ ਕਿਹਾ ਵੀ ਛਤਰੀ ਵੇਖ ਕੇ ਨਾ ਵੀ ਮਹਾਂ ਜਮਾ ਡਲੇ ਵਾਂਗੂ ਡਿੱਗੂ ਆ ਕੇ। ਤੇ ਪਰ ਬਈ ਨਹੀਂ, ਏਦਾਂ ਕੁਝ ਵੀ ਨਹੀਂ ਹੋਇਆ। ਬੱਚਾ ਆਇਆ, ਘਰ ਵੇਖਿਆ ਤੇ ਘਰ ਵੇਖ ਕੇ ਫੇਰ ਉਧਰ ਆ ਕੇ ਮੁੜ ਗਿਆ, ਠੀਕ ਹੈ। ਤੇ ਇਹਨਾਂ ਦੇ ਘਰ ਦੇ ਨਾਲ ਹੀ ਬੈਠਾ ਹੈਗਾ, ਠੀਕ ਹੈ। ਛਤਰੀ ਵੀ ਆਪਣੇ ਲਾ ਰੱਖੀ ਹੈ ਇਹਨਾਂ ਦੇ ਘਰੇ। ਤੇ ਦੇਖਦੇ ਆਂ, ਹੋਪ ਸੋ ਕਾਬੂ ਹੋ ਜੇ। ਫਿਰ ਤਾਂ ਬਸ ਇੱਕ ਹੀ ਰਹਿ ਗਿਆ ਕੱਲ੍ਹ ਵਾਲਿਆਂ ਚੋਂ ਤਾਂ ਆਪਣਾ ਹਰੀਆਂ ਬਗਲਾਂ ਚੀਨਾ। ਉਹ ਰੱਬ ਜਾਣੇ ਕੋਈ ਲਗੜ ਲੁਗੜੀ ਫੜ ਕੇ ਲੈ ਗਿਆ ਵੀ, ਛੋਟਾ ਬੱਚਾ ਸੀਗਾ ਯਾਰ, ਰੱਬ ਜਾਣੇ ਭੱਜ ਗਿਆ ਹੋਵੇ ਹਨਾ, ਤੇ ਕੁਝ ਕਹਿ ਨਹੀਂ ਸਕਦੇ। ਆਹੀ ਕੰਮ ਹੈ, ਡਨ ਹੈ ਬਾਕੀ ਸਾਰਾ ਕੁਝ। ਹੁਣ ਗੰਦੇ ਪਿੱਲੇ ਬਹੁਤ ਹੋਏ ਪਏ ਆ, ਚੱਲ ਕੇ ਨਹਾ ਨੂਹ ਲਈਏ ਹਨਾ, ਬਾਹਾਂ ਬੂਹਾਂ ਜਿਹੀਆਂ ਵੀ ਦੁਖੀ ਜਾਂਦੀਆਂ, ਸਹੀ ਦੱਸਾਂ ਤੁਹਾਨੂੰ। ਹਾਂਜੀ, ਬੱਚਿਆਂ ਨੂੰ ਛੋਲੇ ਦੇਈ ਜਾਂਦੇ ਸੀਗੇ ਜੀ। ਲਗਭਗ ਅੱਜ ਚੱਕਰ ਕੀ ਹੋਇਆ ਨਾ ਵੀ ਕੋਈ ਵੀ ਬੱਚਾ ਖੁੱਡਿਆਂ ਤੇ ਨਹੀਂ ਛੱਡਿਆ ਗਿਆ। ਊਂ ਤਾਂ ਛੱਡ ਦਿੰਦੇ ਨੇ ਖੁੱਡਿਆਂ 'ਚ ਯਾਰ ਛੋਟੇ ਬੱਚੇ, ਉਹ ਨਾ ਅੱਖਾਂ ਖਰਾਬ ਜਿਹੀਆਂ ਕਰਕੇ ਨਹੀਂ ਛੱਡਿਆ। ਮੈਨੂੰ ਐਂ ਸੀ ਮੈਂ ਯਾਰ ਨਾ ਜੇ ਕੋਈ ਗੱਲਬਾਤ ਹੋਈ ਹੈ ਨਾ ਤਾਂ ਮੁੜ ਕੇ ਅੱਗੇ ਦੇ ਅੱਗੇ ਸਾਰਿਆਂ ਦਾ ਖਰਾਬ ਹੋ ਜਾਣਾ ਵਾਇਰਸ ਹਨਾ, ਸਾਰੇ ਖੁੱਡਾਂ 'ਚ ਹੋ ਜਾਣਾ ਗਾ। ਵੀ ਜਿੰਨੇ ਕੁ ਬਚੇ ਆ ਓਨੇ ਕੁ ਨੂੰ ਬਚਾ ਕੇ ਰੱਖ ਲਈਏ। ਊਂ ਖਰਾਬ ਕਿਸੇ ਦਾ ਨਹੀਂ, ਸੈੱਟ ਆ, ਮਤਲਬ ਵੀ ਦਵਾਈ ਪਾਤੀ ਸੀ ਨਾ, ਉੱਥੇ ਰੁਕ ਗਿਆ ਕੰਮ, ਹੋਈਆਂ ਤਾਂ ਹੈ ਨਹੀਂ ਕਿਸੇ ਦੀਆਂ। ਤੇ ਤਾਂ ਕਰਕੇ ਫਿਰ ਉਹ ਜਿੰਨੇ ਛੋਟੇ ਬੱਚੇ ਕੋਈ ਵੀ ਖੁੱਡੇ 'ਚ ਨਹੀਂ ਛੱਡਿਆ, ਤੇ ਉਹਨਾਂ ਚੋਂ ਲਗਭਗ ਇੱਕ, ਦੋ, ਤਿੰਨ, ਚਾਰ ਬੱਚਿਆਂ ਨੂੰ ਛੋਲੇ ਦੇ ਤੇ ਆ ਭਾਈ ਆਪਾਂ, ਠੀਕ ਹੈ। ਤੇ ਬਸ ਇਹਨਾਂ ਨੂੰ ਪਾਣੀ ਪੂਣੀ ਦਿੰਨੇ ਆਗੇ। ਇੱਕ ਉਹ ਗੁਲਾਬੀ ਕਾਂਤ ਵਾਲਾ ਕਬੂਤਰ ਲੌਂਕਿਆ ਬਾਹਰ ਖੁੱਡੇ ਨਾਲ, ਉਹਨੂੰ ਵੀ ਚੱਕ ਕੇ ਅੰਦਰ ਛੱਡ ਦਿਆਂਗੇ। ਹਾਂਜੀ ਮੇਰੇ ਵੀਰੋ, ਮੈਂ ਜੋ ਬੂਹ ਚ ਮੱਛਰ ਵੜ ਕੇ ਨਵੀਂ ਐਟਮਾਂ ਲੱਗਦਾ ਆਪਣੇ। ਕੋਈ ਨਾ, ਚਲੋ ਛੱਡੋ ਯਾਰ। ਬਈ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਹੋਏ ਤੁਹਾਨੂੰ ਪਤਾ ਨਾ, ਤੇ ਬੱਚਿਆਂ ਨੂੰ, ਪੰਜਾਂ ਛੇਆਂ ਬੱਚਿਆਂ ਨੂੰ ਛੋਲੇ ਦੇ ਦੇ ਬਈ, ਤੇ ਉਹਦੀ ਪਾਣੀ ਦੇਤਾ, ਤੇ ਲਾਈਟਾਂ ਇਤਨੇ ਛੱਡ ਉਹਨੇ ਜਿਹੜੇ ਬੱਚੇ ਨੇ ਘੱਟ ਦਾਣੇ ਪਾਣੀ ਖਾਧਾ, ਮੂੰਹ ਮਾਰ ਲੈਣਗੇ। ਜਿਹੜਾ ਦਵਾਈ ਲਿਆਂਦੀ ਬਈ ਆਪਾਂ, ਇਹ ਕੱਲ੍ਹ ਨੂੰ ਸੁਬਾਹ ਹੀ ਪਾਵਾਂਗੇ ਸਾਰੇ ਕਬੂਤਰਾਂ ਦੇ, ਠੀਕ ਹੈ। ਤੇ ਲਿਓ ਨੂੰ ਵੀ ਰੋਟੀ ਲੱਸੀ ਪਾ ਦੇ। ਉਰੇ ਲਿਓ, ਪੈਡਾਗਰੀ ਪਾਈ ਆ ਭੈਣ, ਖਾ ਵੀ ਗਿਆ ਓਏ, ਵਾਹ ਠੀਕ ਆ। ਪਹਿਲਾਂ ਨੂੰ ਉਹ ਦਿਨ ਗੁੱਸੇ ਸੀ ਤਾਂ ਨਹੀਂ ਖਾਧੀ, ਹੁਣ ਤਾਂ ਖਾ ਗਿਆ, ਸਿਆਣਾ ਬੱਚਾ। ਓਕੇ ਓਕੇ ਬ్రో, ਡਨ ਹੈ। ਇਹ ਦੇਖੋ ਕਿੱਡਾ ਚਲਾਕ ਨੂੰ ਮੈਂ ਉਰੇ ਪੈਡਾਗਰੀ ਪਾਈ ਹੈ, ਜਮਾਂ ਨਹੀਂ ਉੱਠ ਕੇ ਆਇਆ, ਕਿਉਂਕਿ ਉਹਨੂੰ ਪਤਾ ਹੀ ਮੈਂ ਖਾ ਲਈ। ਤੇ ਹੁਣ ਚਲੋ ਹੁਣ ਦੇਖਦੇ ਕਿ ਚੋਬਰੇ ਘਰ ਕੋਲ ਆਪਣਾ ਬੱਚਾ ਬੈਠਾ ਹੁੰਦਾ ਕੀ ਸੀਨ ਹੈ, ਤੇ ਇੱਕ ਵੀਡੀਓ ਵਗੈਰਾ ਅਪਲੋਡ ਕਰਦੇ ਆ, ਰੋਟੀ ਰਾਟੀ ਖਾਣੇ ਕਰਦੇ ਆ, ਤੇ ਫੇਰ ਇੱਧਰ ਆਉਣੇ ਆ ਵਾਪਸ ਆਪਾਂ। ਹੈਲੋ, ਹਾਂਜੀ, ਉਹ ਮੈਂ ਕਹਿੰਦਾ ਹੈਲੋ ਵੀਡੀਓ ਲਾ ਕੇ ਹੈਲੋ, ਦਿਮਾਗ ਹਿੱਲਿਆ ਪਿਆ ਬਈ। ਬੱਚਾ ਕਰ ਲਿਆ ਕਾਬੂ। ਮੈਂ ਨਾ ਬੇਗੁਰਿਆ ਜਿਹਾ ਘਰੇ ਆ ਜਾਂਦਾ, ਘਰ ਤੋਂ ਆ ਕੇ ਮੁੜ ਗਿਆ ਤੂੰ। ਵਾਕਈ ਓਏ ਕਾਲੇ ਜੇ ਬੇਗੁਰੇ ਹੁੰਦੇ ਆ ਇਹ, ਹੈ ਨਹੀਂ ਕਿਸੇ ਕੰਮ ਦੇ। ਚੱਕ ਲੈਂਦਾ ਬਈ ਸਟੋਰੀ ਉਹ ਯਾਰ ਮੈਂ ਕੀ ਆਖੀ ਜਾਂਦਾ ਯਾਰ, ਮੈਂ ਬਾਈ ਯਾਰ ਮੈਂ ਜਮੇ ਹੀ ਕਮਾਲ ਕਰੀ ਜਾਂਦਾ ਯਾਰ। ਚੱਕ ਲੈਂਦਾ ਕੋਠੀ ਤੋਂ ਚੋਬਰ ਕੇ ਘਰ ਕੋਲੋਂ, ਉੱਥੇ ਤਾਂ ਲੁਕਿਆ ਬੈਠਾ ਸੀਗਾ ਕੋਲੇ ਜੇ ਤੇ, ਠੀਕ ਹੈ। ਤੇ ਪੁੱਛ ਪੜਤਾਲ ਕਰਕੇ ਤੇ ਪਾ ਲਿਆਂਦੀ ਪਿੱਲ ਬਈ ਇਹਦੇ ਭੂਤ ਦੇ, ਠੀਕ ਹੈ। ਹਾਂ ਰਹਿਣ ਦੇ ਯਾਰ, ਭੂਤਾਂ ਤੋਂ ਪਹਿਲਾਂ ਵੀ ਉੱਡੀਆਂ ਸੀਗੀਆਂ, ਇਹਨੂੰ ਕਾਲੂ ਕਹਿੰਦੇ ਨੇ ਇਹਨੂੰ ਕਾਲੂ,
ਆਇਆ ਭੂਤ ਨਾ ਓਏ। ਅਗੇ ਮੈਂ ਕਿਹਾ ਇਹ ਕੀ, ਇਹ ਕਿਹੜਾ ਅਗੇ ਇਹ ਭੂਤ ਆ।
ਇਹ ਭੂਤ ਹੈ। ਮੈਂ ਵੀ ਤੂੰ ਭੈਣ ਨਾ ਬੜਾ ਚੰਗਾ, ਤੂੰ ਆਖਿਆ ਵੀ ਭੈਣ ਭੂਤ ਤਾਂ ਕਰੂਗੀ ਕੁਛ, ਤੇ ਭੂਤਾਂ ਆਏ ਆਉਂਦੀਆਂ ਸੀ ਗਰਮੀ ਨੂੰ ਵੇਖ ਕੇ ਭੈਣ ਚੋ 11 ਵਜੇ ਤਾਂ ਡਿੱਗ ਪੈਂਦੇ ਸੀ ਭੂਤਾਂ ਕੇ ਆਪਣੇ ਜਾ ਕੇ।
ਹਾਂ, ਉਹ ਮੈਨੂੰ ਉਹ 11 ਵਜੇ ਡਿੱਗ ਪੈਂਦੀਆਂ ਸੀ ਹਨਾ।
ਚਲੋ ਬਈ ਘਰੇ ਲੈ ਚੱਲ ਗਏ। ਆ ਗਿਆ ਬੇਟਾ ਘਰੇ, ਤੂੰ ਦੱਸ ਕਿੱਥੇ ਜਾਵੇਂਗਾ ਭੱਜ ਕੇ ਪਾਪੀਆਂ ਤੋਂ?
ਬਸ ਤੈਨੂੰ ਇਹ ਫੜੂਆ ਅੱਖ ਚਲਾ ਕੇ ਮੈਂ ਉੱਤੋਂ ਫੜੂਗਾ ਜਾਵਾਂ ਮੈਂ ਤੈਨੂੰ ਉੱਤੋਂ ਖਾਂਦੇ ਨੂੰ ਉੱਤੋਂ ਉੱਤੋਂ ਜਾਵਾਂ ਆਏ ਕਰਕੇ
ਪਾਪੀਆਂ ਤੋਂ, ਪਾਪੀਆਂ ਨਹੀਂ, ਮੈਂ ਨਹੀਂ ਫੜਿਆ ਫੜਿਆ ਜਾਂਦਾ। ਮੈਂ ਤਾਂ ਬਹੁਤ ਉਹਦੇ ਅੱਖ ਨੂੰ ਫੜਨ ਵਾਲੇ ਆਏ ਤੇ ਤੁਰ ਗਏ,
ਐਂ ਕਰ ਓਏ, ਐਂ ਲਾ।
ਪਰ ਅਸੀਂ ਨਹੀਂ ਫੜੇ ਗਏ। ਚੱਲ ਚੱਲ ਡੋਕਿਆ ਡਨ ਆ ਕੇ ਘਰੇ ਯਾਰ, ਇਹਨੂੰ ਛੱਡ ਕੇ ਕਰਕੇ ਇਹਨੂੰ ਸੈਨਟਾਈਜ਼ ਨਹੀਂ ਜਾ ਜਾਲ ਜੂਲ ਚ ਨਾ ਛੱਡ ਤੈਨੂੰ ਮੈਂ ਉਦੋਂ ਵੀ ਗਲਤ ਹੋਇਆ।
ਐ ਜਾਲ ਜਾਲ ਚੂ ਰਹੇ ਨੇ ਇਹ ਬਈ।